ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਆਪਾਂ ਬਹੁਤ ਸੋਹਣੀ ਤੇ ਪਿਆਰੀ ਵੀਡੀਓ ਲੈ ਕੇ ਆਏ ਹਾਂ, ਜੋ ਕਿ ਅੱਜ ਦੇ ਸਮੇਂ ਵਿੱਚ ਸਭ ਨੂੰ ਦੌੜ ਭੱਜ ਹੋਈ ਪਈ, ਪੈਸੇ ਦੇ ਪਿੱਛੇ ਆਪਾਂ ਇੰਨੇ ਪਾਗਲ ਹੋ ਚੁੱਕੇ ਕਿ ਅੱਜ ਦੇ ਸਮੇਂ ਵਿੱਚ ਸਕੂਨ ਤੇ ਆਰਾਮ ਵੀ ਭੁੱਲ ਗਏ। ਆਓ ਜੀ, ਆਪਾਂ ਵੀਡੀਓ ਨੂੰ ਸ਼ੁਰੂ ਕਰਦੇ। ਜਿਸ ਕੋਲ ਪੈਸਾ, ਉਸ ਕੋਲ ਸਕੂਨ ਨਹੀਂ। ਅੱਜ ਦੇ ਸਮੇਂ ਵਿੱਚ ਹਰ ਬੰਦਾ ਪੈਸੇ ਦੇ ਪਿੱਛੇ ਦੌੜ ਰਿਹਾ। ਸਵੇਰ ਤੋਂ ਸ਼ਾਮ ਤੱਕ ਮਨੁੱਖ ਮਿਹਨਤ ਕਰਦਾ, ਤਣਾਅ ਲੈਂਦਾ, ਆਪਣੇ ਪਰਿਵਾਰ ਨਾਲ ਸਮਾਂ ਨਹੀਂ ਬਿਤਾਉਂਦਾ, ਸਿਰਫ ਇਸ ਉਮੀਦ ਨਾਲ ਕਿ ਜੇ ਪੈਸਾ ਆ ਗਿਆ ਤਾਂ ਸਭ ਕੁਝ ਠੀਕ ਹੋ ਜਾਵੇਗਾ। ਪਰ ਹਕੀਕਤ ਇਸ ਤੋਂ ਬਿਲਕੁਲ ਉਲਟ ਹੈ। ਜਿਸ ਕੋਲ ਪੈਸਾ ਹੈ, ਉਸ ਕੋਲ ਅਕਸਰ ਸਕੂਨ ਨਹੀਂ ਹੁੰਦਾ। ਪੈਸਾ ਸਾਨੂੰ ਸੁੱਖ ਤੇ ਆਰਾਮ ਦੇ ਸਕਦਾ, ਵੱਡੇ ਘਰ, ਮਹਿੰਗੀਆਂ ਗੱਡੀਆਂ, ਸ਼ਾਨਦਾਰ ਕੱਪੜੇ, ਪਰ ਇਹ ਦਿਲ ਦਾ ਚੈਨ ਤੇ ਰੂਹ ਦੀ ਖਾਮੋਸ਼ੀ ਨਹੀਂ ਦੇ ਸਕਦਾ। ਅਮੀਰ ਮਨੁੱਖ ਬਾਹਰੋਂ ਹੱਸਦਾ, ਪਰ ਅੰਦਰੋਂ ਟੁੱਟਿਆ ਹੁੰਦਾ। ਉਹ ਹਰ ਸਮੇਂ ਡਰਦਾ ਹੈ ਕਿ ਉਸ ਦੀ ਦੌਲਤ ਨਾ ਖੋ ਜਾਵੇ, ਲੋਕ ਉਸ ਨਾਲ ਸੱਚੇ ਨਹੀਂ, ਸਗੋਂ ਲਾਭ ਲਈ ਜੁੜਦੇ ਹੁੰਦੇ ਆ। ਦੂਜੇ ਪਾਸੇ ਗਰੀਬ ਬੰਦੇ ਕੋਲ ਪੈਸਾ ਘੱਟ ਹੁੰਦਾ, ਪਰ ਦਿਲ ਵੱਡਾ। ਉਹ ਜੋ ਖਾਂਦਾ ਹੈ, ਉਹ ਮਿਹਨਤ ਦੀ ਕਮਾਈ ਨਾਲ ਖਾਂਦਾ। ਉਹ ਜੋ ਸੌਂਦਾ ਹੈ, ਸਕੂਨ ਨਾਲ ਸੌਂਦਾ। ਉਸ ਦੇ ਰਿਸ਼ਤੇ ਪੈਸੇ 'ਤੇ ਨਹੀਂ, ਪਿਆਰ ਤੇ ਭਰੋਸੇ 'ਤੇ ਬਣੇ ਹੁੰਦੇ। ਉਸ ਦੀ ਹਾਸੀ ਵਿੱਚ ਸੱਚਾਈ ਹੁੰਦੀ, ਨਾ ਕਿ ਦਿਖਾਵਾ। ਇਹ ਵੀ ਸੱਚ ਹੈ ਕਿ ਪੈਸੇ ਦੀ ਕਮੀ ਜ਼ਿੰਦਗੀ ਨੂੰ ਮੁਸ਼ਕਲ ਬਣਾਉਂਦੀ, ਪਰ ਪੈਸਾ ਵੀ ਸਭ ਜਗ੍ਹਾ ਜ਼ਰੂਰਤ ਨਹੀਂ ਹੁੰਦੀ। ਅੱਜ ਲੋਕ ਪੈਸਾ ਕਮਾਉਂਦੇ ਕਮਾਉਂਦੇ ਆਪਣੇ ਮਾਪੇ, ਬੱਚੇ ਤੇ ਖੁਦ ਨਾਲ ਬਿਤਾਉਣ ਵਾਲਾ ਸਮਾਂ ਗੁਆ ਰਹੇ। ਘਰ ਵੱਡੇ ਹੋ ਗਏ, ਪਰ ਦਿਲ ਛੋਟੇ ਹੋ ਗਏ।
ਸੁਵਿਧਾਵਾਂ ਵੱਧ ਗਈਆਂ, ਪਰ ਸੰਤੁਸ਼ਟੀ ਘੱਟ ਗਈ। ਅਸਲ ਸਕੂਨ ਤਾਂ ਉਹ ਹੈ ਜੋ ਇਮਾਨਦਾਰੀ, ਪਿਆਰ, ਸੰਤੋਖ ਤੇ ਸਧਾਰਨ ਜੀਵਨ ਵਿੱਚ ਮਿਲਦਾ ਹੈ। ਜਦੋਂ ਮਨੁੱਖ ਆਪਣੇ ਕੋਲ ਜੋ ਉਸ ਦਾ ਧੰਨਵਾਦ ਕਰਦਾ ਹੈ, ਉਹੀ ਅਸਲ ਅਮੀਰ ਹੈ, ਕਿਉਂਕਿ ਸਕੂਨ ਦਾ ਮੁੱਲ ਦਿਲ ਵਿੱਚ ਹੁੰਦਾ ਕਿ ਜੇਬ ਵਿੱਚ ਨਹੀਂ। ਕੀ ਤੁਸੀਂ ਚਾਹੁੰਦੇ ਹੋ ਕਿ ਅਸੀਂ ਅੱਗੇ ਵੀ ਇਹੋ ਜਿਹੀਆਂ ਵੀਡੀਓ ਲੈ ਕੇ ਤੁਹਾਡੇ ਅੱਗੇ ਆਈਏ? ਤਾਂ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।